ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਤੇ ਸ਼ਾਮ ਦੇ ਵੱਜ ਚੁੱਕੇ ਨੇ ਜੀ ਛੇ ਵੱਜ ਚੁੱਕੇ ਨੇ ਤੇ ਉੱਧਰ ਧਾਰਾਂ ਦਾ ਵੀ ਟਾਈਮ ਹੋ ਚੁੱਕਾ ਹੈ। ਹੁਣ ਮੈਂ ਆਟਾ ਗੁੰਨਦੀ ਪਈ ਹਾਂ। ਆਟਾ ਗੁੰਨ ਕੇ ਤੇ ਫਿਰ ਬਣਾਵਾਂਗੇ ਰੋਟੀ। ਕਿਆ ਸਵੇਰ ਦਾ ਮੇਰਾ ਟਾਈਮ ਨਹੀਂ ਸੀ ਲੱਗਿਆ, ਕਿਉਂਕਿ ਮੈਂ ਗੁੜੀਆ ਦਾ ਆਪਣੀ ਪ੍ਰਭ ਦਾ ਸੂਟ ਸੀਂਦੀ ਪਈ ਸੀ, ਮੇਰਾ ਟਾਈਮ ਨਹੀਂ ਲੱਗਿਆ। ਤੇ ਅੱਜ ਪ੍ਰਭ ਵੀ ਸਕੂਲ ਗਈ ਸੀ, ਇਸ ਕਰਕੇ ਕੋਈ ਵੀਡੀਓ ਨਹੀਂ ਸੀ ਬਣਾ ਸਕਦਾ। ਤੇ ਕੱਲ੍ਹ ਨੂੰ ਮੈਂ ਪੂਰਾ ਸੂਟ ਰੈਡੀ ਕਰਕੇ ਤੁਹਾਨੂੰ ਉਹਦੀ ਵੀ ਵੀਡੀਓ ਦਿਖਾਵਾਂਗੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਉਂਦੀ ਤੇ ਵੀਡੀਓ ਲਾਈਕ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਹੁਣ ਆਪਾਂ ਗੁੰਨ ਕੇ ਆਟਾ, ਬਾਅਦ ਚ ਬਣਾਵਾਂਗੇ ਰੋਟੀ। ਆਟਾ ਆਪਾਂ ਗੁੰਨ ਲਿਆ, ਇੱਧਰ ਪਾਣੀ ਰੱਖਿਆ ਗਰਮ ਹੋਣ ਵਾਸਤੇ। ਹੁਣ ਗੈਸ ਕਰਦੇ ਨੇ ਬੰਦ, ਕਿਉਂਕਿ ਪਾਣੀ ਵਿੱਚ ਉਬਾਲ ਆ ਗਿਆ। ਇੱਕ ਕੌਲੀ ਆਪਾਂ ਸੋਇਆ ਬੜੀ ਲਈਏ, ਆਪਾਂ ਅੱਜ ਸੁੱਕੀ ਸੋਇਆ ਬੜੀ ਬਣਾਵਾਂਗੇ। ਇਹਨੂੰ ਹੁਣ ਆਪਾਂ ਢੱਕਣ ਦੇ ਨਾਲ ਉੱਤੋਂ ਕਵਰ ਕਰ ਦਾਂਗੇ, ਕਵਰ ਕਰ ਦਾਂਗੇ, ਚੰਗੀ ਤਰ੍ਹਾਂ ਫੁੱਲ ਜਾਣਗੀ ਬੜੀ ਜਿਹੜੀ ਹੈ। ਤਾਂ ਹੁਣ ਆਪਾਂ ਇਹਦੇ ਲਈ ਮਸਾਲਾ ਤਿਆਰ ਕਰਦੇ ਹਾਂ। ਸੋਇਆ ਬੜੀ ਜਿਹੜੀ ਦੇਖੋ ਫੁੱਲ ਗਈ ਹੈ। ਹੁਣ ਇਹਨੂੰ ਆਪਾਂ ਬਾਹਰ ਕੱਢ ਕੇ ਨਾ ਚੰਗੀ ਤਰ੍ਹਾਂ ਨਿਚੋੜ ਲੈਣਾ ਠੰਡੇ ਪਾਣੀ ਵਿੱਚ ਪਾ ਕੇ। ਠੰਡੇ ਪਾਣੀ ਵਿੱਚ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਨਾ ਜੋ ਗਰਮ ਪਾਣੀ ਕੱਢ ਦਾਂਗੇ। ਦੋ ਵਾਰੀ ਧੋ ਲਾਂਗੇ ਇਹਨੂੰ ਆਪਾਂ। ਇਸ ਨੂੰ ਹੁਣ ਆਪਾਂ ਦੋ ਵਾਰੀ ਠੰਡੇ ਪਾਣੀ 'ਚ ਪਾ ਲਿਆ ਸੀ। ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਨਾ ਇਹਦੇ ਵਿੱਚੋਂ ਪਾਣੀ ਜਿਹੜਾ ਬਾਹਰ ਕੱਢ ਦਾਂਗੇ ਸਾਰਾ। ਅੱਜ ਸੋਇਆ ਬੜੀ ਆਪਾਂ ਸੁੱਕੀ ਬਣਾਵਾਂਗੇ। ਪਲੇਟ 'ਚ ਰੱਖੀ ਜਾਂਦੇ। ਪਿਆਜ਼, ਹਰੀ ਮਿਰਚ, ਲਸਣ ਸਾਰਿਆਂ ਨੂੰ ਆਪਾਂ ਪੀਸ ਲਿਆ। ਹੁਣ ਇੱਧਰ ਆਪਾਂ ਰੱਖਦੇ ਹਾਂ ਜੀ, ਕੜਾਈ ਰੱਖਦੇ ਹਾਂ। ਹਾਂਜੀ, ਪੈਨ ਆਪਣਾ ਗਰਮ ਹੋ ਗਿਆ, ਇਹ 'ਚ ਪਾਉਂਦੇ ਹਾਂ ਹੁਣ ਆਪਾਂ ਘਿਓ। ਤੁਸੀਂ ਰਿਫਾਈਂਡ ਜਾਂ ਸਰ੍ਹੋਂ ਦਾ ਤੇਲ, ਕੋਈ ਵੀ ਤੇਲ ਪਾ ਸਕਦੇ ਹੋ। ਇਹਨੂੰ ਗਰਮ ਹੋ ਲੈਣ ਦਿੰਦੇ ਹਾਂ ਚੰਗੀ ਤਰ੍ਹਾਂ, ਜਿਹੜਾ ਤੇਲ ਜਿਹੜਾ ਘਿਓ ਗਰਮ ਹੋ ਜੇ। ਘਿਓ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਇੱਕ ਛੋਟਾ ਚਮਚਾ ਜੀਰਾ ਪਾ ਦਿੰਦੇ ਹਾਂ। ਜੀਰੇ ਨੂੰ ਪਹਿਲਾਂ ਹਲਕਾ ਜਿਹਾ ਭੁੰਨ ਲੈਂਦੇ ਹਾਂ। ਜੀਰਾ ਆਪਣਾ ਭੁੰਨਿਆ ਗਿਆ, ਗੈਸ ਕਰ ਦਿੰਦੇ ਥੋੜਾ ਜਿਹਾ ਘੱਟ। ਇਹਦੇ ਵਿੱਚ ਆਪਾਂ ਪੀਸੇ ਹੋਏ ਜਿਹੜੇ ਪਿਆਜ਼ ਸੀ ਉਹ ਪਾ ਦਿੰਦੇ ਹਾਂ। ਇਹ ਮੈਂ ਮੀਡੀਅਮ ਸਾਈਜ਼ ਦੇ ਨਾ ਤਿੰਨ ਪਿਆਜ਼ ਲਏ ਸੀਗੇ, ਤਿੰਨ ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਸੀ ਤੇ ਤਿੰਨ ਹਰੀਆਂ ਮਿਰਚਾਂ ਲਈਆਂ ਸੀ ਤੇ ਬਾਕੀ ਛੇ ਸੱਤ ਲਸਣ ਦੀਆਂ ਕਲੀਆਂ ਲਈਆਂ ਸੀ। ਬਾਕੀ ਤੁਸੀਂ ਜੋ ਟਮਾਟਰ ਵੀ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਡੇ ਕੋਲ ਇਸ ਟਾਈਮ ਹੈਗੀ ਹੈ, ਆਪਾਂ ਮਸਾਲੇ 'ਚ ਪਾਉਂਦੇ, ਤੁਸੀਂ ਪਾ ਸਕਦੇ ਹੋ। ਇਹਨੂੰ ਹੁਣ ਪਿਆਜ਼ ਨੂੰ ਆਪਾਂ ਭੁੰਨ ਲਾਂਗੇ।
ਗੈਸ ਘੱਟ ਰੱਖ ਕੇ ਇਹਨੂੰ ਭੁੰਨ ਲੈਣਾ ਪਿਆਜ਼ ਨੂੰ। ਪਿਆਜ਼ ਆਪਣਾ ਭੁੰਨਿਆ ਗਿਆ। ਦੂਜੇ ਪਾਸੇ ਮੈਂ ਦੁੱਧ ਰੱਖ ਦਿੱਤਾ ਗਰਮ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾ ਦਿੰਦੇ ਹਾਂ। ਜਿੰਨਾ ਤੁਸੀਂ ਵੱਧ ਘੱਟ ਖਾਂਦੇ ਹੋ, ਓਨਾ ਨਮਕ ਪਾ ਲਿਓ। ਤੇ ਅੱਧਾ ਚਮਚਾ ਮੈਂ ਇਹ 'ਚ ਹਲਦੀ ਪਾਤੀ ਹੈ। ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਦੇਗੀ ਲਾਲ ਮਿਰਚ ਪਾ ਦਾਂਗੇ। ਹੁਣ ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਹੁਣ ਇਸ ਨੂੰ ਆਪਾਂ ਭੁੰਨ ਲੈਂਦੇ ਹਾਂ। ਗੈਸ ਬਿਲਕੁਲ ਘੱਟ। ਥੋੜਾ ਜਿਹਾ ਨਾ ਇਹਦੇ 'ਚ ਦੋ ਕੁ ਚਮਚੇ ਪਾਣੀ ਪਾ ਦਿੰਦੀ ਹਾਂ। ਥੋੜਾ ਮੇਰਾ ਪਿਆਜ਼ ਸੌਫਟ ਹੋ ਜੇ। ਅੱਧਾ ਕੱਪ ਚ ਪਾਣੀ ਪਾਤਾ ਇਹਨੂੰ। ਹੁਣ ਫਿਰ ਦੁਬਾਰਾ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ। ਪਿਆਜ਼ ਆਪਣਾ ਭੁੱਜ ਗਿਆ। ਇਹਦੇ ਵਿੱਚ ਆਪਾਂ ਹੁਣ ਇੱਕ ਕਟੋਰੀ ਪਾਣੀ ਪਾ ਦਿੰਦੇ ਹਾਂ ਤੇ ਨਾਲ ਹੀ ਸੋਇਆ ਬੜੀ ਪਾ ਦਿੰਦੇ ਹਾਂ। ਜਿਹੜੀ ਸੋਇਆ ਬੜੀ, ਉਹ ਵੀ ਆਪਾਂ ਨਾਲ ਹੀ ਪਾ ਦਿੰਦੇ ਹਾਂ। ਹੁਣ ਇਹਦੇ ਉੱਪਰ ਢੱਕਣ ਦੇ ਕੇ ਉਬਾਲ ਆਉਣ ਦਿੰਦੇ ਹਾਂ ਉਦੋਂ ਤੱਕ, ਜਦੋਂ ਤੱਕ ਜੀ ਸੋਇਆ ਬੜੀ ਜਿਹੜੀ ਆਪਣੀ ਹੈ ਚੰਗੀ ਤਰ੍ਹਾਂ ਗਾੜ੍ਹੀ ਤੇ ਸੁੱਕੀ ਨਹੀਂ ਬਣ ਜਾਂਦੀ, ਉਦੋਂ ਤੱਕ ਇਹਨੂੰ ਆਪਾਂ ਪਕਾਉਂਦੇ ਹਾਂ। ਸੋਇਆ ਬੜੀ ਪਾ ਕੇ ਤੇ ਗੈਸ ਕਰ ਦਿੰਦੇ ਆਪਾਂ ਘੱਟ। ਉੱਤੋਂ ਇਹਨੂੰ ਆਪਾਂ ਹੁਣ ਢੱਕਣ ਦੇ ਨਾਲ ਢੱਕ ਦਿੰਦੇ ਹਾਂ। ਵਿੱਚ ਆਪਾਂ ਸਬਜ਼ੀ ਨੂੰ ਚੈੱਕ ਵੀ ਕਰਾਂਗੇ ਤਾਂ ਕਿ ਜਿਹੜੀ ਸਬਜ਼ੀ ਥੱਲੇ ਲੱਗ ਨਾ ਜਾਵੇ। ਜੇ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਤਰੀ ਰੱਖਣਾ ਚਾਹੁੰਦੇ ਹੋ ਤਾਂ ਰੱਖ ਸਕਦੇ ਹੋ। ਜੇ ਤੁਸੀਂ ਸੁੱਕੀ ਬਣਾਉਣਾ ਚਾਹੁੰਦੇ ਹੋ ਤਾਂ ਇਹਦਾ ਸਾਰਾ ਪਾਣੀ ਜਿਹੜਾ ਸੁਕਾ ਦਿੰਦੇ ਆ। ਔਰ ਦੁੱਧ ਨੂੰ ਵੀ ਉਬਾਲ ਆ ਰਿਹਾ। ਦੁੱਧ 'ਚ ਵੀ ਉਬਾਲ ਆ ਗਿਆ। ਦੁੱਧ ਵੀ ਸਾਡਾ ਗਰਮ ਹੋ ਗਿਆ। ਹੁਣ ਗੈਸ ਨੂੰ ਬੰਦ ਕਰਦੇ ਹਾਂ। ਆਪਾਂ ਚੈੱਕ ਕਰਦੇ ਹਾਂ। ਹੁਣ ਇਹ ਆਪਣੀ ਸਬਜ਼ੀ ਸੰਘਣੀ ਬਣੇ, ਇਹਦੇ ਵਾਸਤੇ ਆਪਾਂ ਨਾ ਦੋ ਚਮਚ ਘਰ ਦੇ ਦੁੱਧ ਦੀ ਤਾਜ਼ਾ ਮਲਾਈ ਪਾ ਦਾਂਗੇ। ਇਹ ਨਾਲ ਜਿਹੜੀ ਸਬਜ਼ੀ ਆਪਣੀ ਸੰਘਣੀ ਬਣੇਗੀ ਤੇ ਸਵਾਦ ਵੀ ਆਏਗਾ।
ਵੱਡੇ ਚਮਚੇ ਲਏ ਨੇ ਮੈਂ। ਹੁਣ ਤੁਸੀਂ ਇਸ ਟਾਈਮ ਇਹਦਾ ਲੂਣ ਮਿਰਚ ਵੀ ਚੈੱਕ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਦੁਬਾਰਾ ਫਿਰ ਇੱਕ ਉਬਾਲ ਆਉਣ ਦਿੰਨੇ ਆ। ਸਬਜ਼ੀ ਬਣ ਕੇ ਤਾਂ ਤਿਆਰ ਸਾਡੀ, ਇੱਕ ਉਬਾਲ ਆਉਂਦੀ ਹੈ ਇਹਦੇ ਵਿੱਚ। ਕਰਦੇ ਹਾਂ ਜੀ ਆਪਾਂ ਹੁਣ ਸਬਜ਼ੀ। ਸਬਜ਼ੀ ਦੇਖੋ ਬਣ ਕੇ ਤਿਆਰ। ਘਰ ਦੇ ਸਿੰਪਲ ਮਸਾਲੇ ਜੋ ਆਪਾਂ ਘਰ ਵਿੱਚ ਸਬਜ਼ੀ ਵਾਸਤੇ ਵਰਤਦੇ ਹਾਂ, ਉਹ ਮਸਾਲਿਆਂ ਦੀ ਆਪਾਂ ਸਬਜ਼ੀ ਬਣਾਈ। ਸਿਰਫ ਇਹਦੇ ਵਿੱਚ ਆਪਾਂ ਜਿਹੜੇ ਦੋ ਤਿੰਨ ਇਹਦੇ ਵਿੱਚ ਕੜੀ ਆਪਾਂ ਮਲਾਈ ਦੇ ਚਮਚੇ ਪਾਏ ਨਾ, ਉਹਦੇ ਨਾਲ ਹੀ ਸਬਜ਼ੀ ਦਾ ਸਾਰਾ ਟੇਸਟ ਬਦਲ ਜਾਏਗਾ। ਸਬਜ਼ੀ ਆਪਣੀ ਤਿਆਰ ਹੈ। ਹੁਣ ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਹੁਣ ਨਾਲ ਹੀ ਬਣਾ ਲੈਂਦੇ ਆਪਾਂ ਰੋਟੀ। ਗੈਸ ਕਰਤਾ ਬੰਦ, ਹੁਣ ਰੱਖ ਲੈਂਦੇ ਤਵਾ ਗਿਆ। ਹੁਣ ਆਪਾਂ ਰੋਟੀ ਬਣਾ ਲਈਏ। ਇਹ ਮੈਂ ਤੁਹਾਡੇ ਨਾਲ ਆਪਣੀ ਸ਼ਾਮ ਦੀ ਰੁਟੀਨ ਸ਼ੇਅਰ ਕੀਤੀ ਹੈ। ਜੇ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਬਾਕੀ ਵੀ ਆਪਾਂ ਇਸੇ ਤਰ੍ਹਾਂ ਰੋਟੀਆਂ ਪਕਾ ਲੈਂਦੇ ਹਾਂ। ਹਾਂਜੀ, ਇਹ ਆਪਾਂ ਹੁਣ ਰੋਟੀ ਪਾਣੀ ਬਣਾ ਲਿਆ। ਹੁਣ ਬਸ ਪੰਦਰਾਂ ਕੁ ਮਿੰਟਾਂ ਤੱਕ ਰੋਟੀ ਖਾਵਾਂਗੇ। ਤੇ ਮੈਂ ਤੁਹਾਨੂੰ ਦਿਖਾਉਣੇ ਸੀ ਕਿ ਇਹ ਵਾਲੇ ਜਿਹੜੇ ਕਾਟਨ ਦੇ ਸੂਟ ਮੇਰੀ ਭੈਣ ਨੇ ਮੰਗਵਾਏ ਸੀਗੇ, ਇਹ ਆਪਾਂ ਹੁਣ ਕੱਲ੍ਹ ਨੂੰ ਕੋਰੀਅਰ ਕਰਵਾਉਣੇ ਨੇ। ਇਹ ਕਾਟਨ ਦੇ ਸੂਟ ਨੇ, ਬਹੁਤ ਹੀ ਸੋਹਣਾ। ਇਹਦੇ ਉੱਪਰ ਪੈਚ ਵਰਕ ਨੈਟ ਲਗਾਈ ਹੋਈ ਹੈ, ਲਟਕਣ ਲੱਗੇ ਹੋਏ ਨੇ। ਬਹੁਤ ਹੀ ਸੋਹਣਾ ਪੀਸ ਹੈ। ਮੈਂ ਸੋਚਿਆ ਕੱਲ੍ਹ ਨੂੰ ਕੋਰੀਅਰ ਕਰਨੇ ਆ, ਤੁਹਾਨੂੰ ਮੈਂ ਇਹਦੀ ਇੱਕ ਵਾਰੀ ਵੀਡੀਓ ਦਿਖਾ ਦਾਂ। ਪਲੇਨ ਸਲਵਾਰ ਹੈ ਇਹਦੇ ਨਾਲ ਤੇ ਨਾਲ ਜਿਹੜਾ ਹੈਗਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਰੈਡੀ ਕੀਤਾ ਹੋਇਆ ਦੁਪੱਟਾ ਚੈੱਕ ਕਰੋ, ਦੁਪੱਟਾ ਕਿੰਨਾ ਸੋਹਣਾ ਹੈ। ਵਿਚਕਾਰ ਜਿਹੜੀ ਇਹ ਨੈਟ ਲੱਗੀ ਹੋਈ ਹੈ, ਪੈਚ ਲਗਾਏ ਹੋਏ ਨੇ। ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ। ਇਹ ਕੱਲ੍ਹ ਨੂੰ ਜਿਹੜਾ ਸੂਟ ਮੈਂ ਇਹ ਸਾਰੇ ਸੂਟ ਡਿਸਪੈਚ ਕਰਵਾਉਣੇ ਨੇ। ਇਹ ਹੈਗਾ ਪਲੇਨ ਕਾਟਨ ਦਾ ਸੂਟ, ਆਲ ਓਵਰ ਸੂਟ, ਪੰਜ ਮੀਟਰ ਦੀ ਕੱਟ ਇਹਦੀ, ਬਹੁਤ ਹੀ ਸੋਹਣਾ ਇਹ ਵੀ ਪ੍ਰਿੰਟ ਰਹੇਗਾ। ਤੇ ਇੱਕ ਇਹ ਸੂਟ ਹੈ, ਇਹ ਵੀ ਪੰਜ ਮੀਟਰ ਦੀ ਕੱਟ ਹੈ, ਕਾਟਨ ਦਾ ਹੀ ਸੂਟ ਇਹ ਵੀ। ਇੱਕ ਇੱਕ ਇਹ ਵਾਲਾ ਸੂਟ ਜਿਹੜਾ ਬਲੈਕ ਕਲਰ ਵਿੱਚ ਹੈ, ਇਹ ਵੀ ਕਾਟਨ ਦਾ ਸੂਟ ਹੈ, ਪੰਜ ਪੰਜ ਮੀਟਰ ਦੀ ਕੱਟ ਹੈ।
ਤੇ ਇਹ ਵੀ ਜਿਹੜਾ ਸੂਟ ਹੈ, ਇਹ ਵੀ ਕਾਟਨ ਦਾ ਹੀ, ਪਲੇਨ ਕਾਟਨ ਦੇ ਸੂਟ, ਮਤਲਬ ਪ੍ਰਿੰਟ ਵਾਲੇ ਸੂਟ ਨੇ। ਇਹ ਵਾਲੇ ਵੀ ਕਾਟਨ ਦਾ ਹੀ ਸੂਟ ਹੈ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਦੇਖੋ ਪ੍ਰਿੰਟ ਇਹਨਾਂ ਦੇ ਬਹੁਤ ਸੋਹਣੇ ਨੇ। ਪੰਜ ਪੰਜ ਮੀਟਰ ਦੀ ਕੱਟ ਹੈ। ਇਹ ਕੱਲ੍ਹ ਨੂੰ ਮੈਂ ਡਿਸਪੈਚ ਕਰਵਾਉਣੇ ਸੀ ਤੇ ਮੈਂ ਕਿਹਾ ਤੁਹਾਨੂੰ ਇਹ ਵੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ। ਇਹ ਚਾਰ ਪੰਜ ਜਿਹੜੇ ਸੂਟ ਸੀਗੇ, ਟੋਟਲ ਚਾਰ ਸੂਟ ਉਹਨਾਂ ਨੇ ਆਲ ਓਵਰ ਮੰਗਵਾਏ ਸੀਗੇ ਪ੍ਰਿੰਟ ਵਾਲੇ। ਜਿਹੜਾ ਇੱਕ ਸੂਟ ਸੀ, ਇਹ ਪਾਰਟੀ ਵੇਅਰ ਸੂਟ ਹੈ। ਬਹੁਤ ਹੀ ਸੋਹਣੀ ਕਲੈਕਸ਼ਨ ਇਹ ਵਾਲੀ, ਬਹੁਤ ਹੀ ਪਿਆਰਾ ਪੀਸ ਹੈ ਵੀ। ਤੇ ਇਹ ਜਿਹੜੇ ਆਪਾਂ ਸਾਰੇ ਸੂਟ ਸਵੇਰ ਨੂੰ ਡਿਸਪੈਚ ਕਰਨੇ ਆ, ਤੁਹਾਨੂੰ ਮੈਂ ਸ਼ਾਮ ਦੀ ਰੁਟੀਨ ਵੀ ਦਿਖਾਤੀ ਹੈ ਤੇ ਜਿਹੜੇ ਆਪਾਂ ਸੂਟ ਡਿਸਪੈਚ ਕਰਵਾਉਣੇ ਸੀ ਉਹ ਵੀ ਦਿਖਾਤੇ ਨੇ। ਜੇਕਰ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।